ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਰਾਮੂ ਵਾਲਾ ਆ ਗਿਆ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਖੇਮਕਰਨ ਇੱਥੋਂ ਨਜ਼ਦੀਕ ਰਹਿ ਗਿਆ। ਵਪਾਰ ਲਾਈਨ ਦਾ ਕੰਮ ਸੱਜਣੋ ਭੁਪਿੰਦਰ ਵੀਰ ਦੇ ਕੋਲੇ ਆ। ਦੋ ਮੱਝਾਂ ਵਿਖਾਵਾਂਗੇ ਤੁਹਾਨੂੰ, ਇੱਕ ਬਿਲਕੁਲ ਤਾਜੀ ਸੂਈ ਟੌਪ ਦੀ ਮੈਂਹ ਨੀਲੀ ਰਾਵੀ ਦੀ, ਮਗਰ ਬੱਚਾ ਵੀ ਬਹੁਤ ਚੰਗੇ ਸਾਹਣ ਦਾ, ਅਲਬਕਸ ਦੀ ਕੱਟੀ ਆ ਜਿਹੜੀ ਇਹਨੂੰ ਇਹਨੇ ਕਰਮ ਵਾਲੀ ਨੇ ਜਨਮ ਦਿੱਤਾ। ਇੱਥੋਂ ਥਣ ਥੁਣ ਦਾ ਸਾਈਜ਼ ਪਹਿਲਾਂ ਚੈੱਕ ਕਰ ਲਓ, ਕਿਉਂਕਿ ਚਵਾਈ ਵਾਲਾ ਥਣ ਲੱਗਿਆ ਹੋਇਆ ਤੇ ਬਹੁਤ ਹੀ ਟੌਪ ਦਾ ਦੁੱਧ ਦਿੱਤਾ ਹੋਇਆ ਕਰਮ ਵਾਲੀ ਨੇ। ਤੇ ਅੱਖਾਂ ਉੱਖਾਂ ਚੈੱਕ ਕਰੋ, ਉਸ ਤੋਂ ਬਾਅਦ ਬੱਚਾ ਵੀ ਤੁਹਾਨੂੰ ਤੇ ਤੋਰ ਤਾਰ ਕੇ ਰੇਟ ਰੂਟ ਵੀਡੀਓ 'ਚ ਰਹਿਣਗੇ। ਦੋ ਮੱਝਾਂ ਸੱਜਣੋ, ਆਜੋ ਕਰੀਏ ਗੱਲਬਾਤ ਤੇ ਲਈਏ ਜਾਣਕਾਰੀ।
ਪੂਰੀ।
ਭੁਪਿੰਦਰ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ, ਕੀ ਹਾਲ ਚਾਲ ਤੁਹਾਡੇ?
ਮੇਰਾ ਤੂੰ ਸੁਣਾ ਮੇਰਾ ਭਰਾ।
ਵਧੀਆ, ਸਭ ਠੀਕ ਠਾਕ, ਵਧੀਆ, ਚੜ੍ਹਦੀ ਕਲਾ, ਵਧੀਆ, ਸਾਰੇ ਠੀਕ ਠਾਕ ਵਧੀਆ।
ਚੜ੍ਹਦੀ ਕਲਾ ਨਾ? ਤੇ ਹੋਰ ਘਰ ਪਰਿਵਾਰ? ਤੇ ਆਪਣਾ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਐਡਰੈਸ ਆਪਣਾ ਪਿੰਡ ਰਾਮੂਵਾਲ, ਜ਼ਿਲ੍ਹਾ ਤਰਨਤਾਰਨ ਦਾ ਤਹਿਸੀਲ ਪੱਟੀ, ਖੇਮਕਰਨ, ਵਲਟੋਹਾ, ਤੂਤ ਭੰਗਾਲਾ ਲਾਗੋ ਲੱਗੇ ਆ, ਲਾਗੇ 5-5 6-6 ਕਿਲੋਮੀਟਰ ਤੇ ਪਿੰਡ ਹੈ ਸਾਰੇ।
ਹਾਂਜੀ, ਖੇਮਕਰਨ ਨੇੜੇ ਰਹਿ ਗਿਆ ਮੇਨ, ਇਹ ਤੂਤ ਪੰਘਾਲਾ, ਇਹ ਆਪਣੇ ਆਂਢ ਗੁਆਂਢ ਦੇ ਨਗਰ ਆ। ਤੇ ਇਹਦਾ ਨੰਬਰ ਆਪਣਾ
ਨੰਬਰ ਆਪਣਾ 95307 ਤੇ 79320, 95307 ਤੇ 79320।
ਇੱਕ ਵਾਰੀ ਹੋਰ ਕਰੀਏ ਰਿਪੀਟ। ਤੇ ਆਹ ਜਿਹੜੀ ਆਪਾਂ ਅੱਜ ਵੀਡੀਓ 'ਚ ਪਹਿਲੇ ਨੰਬਰ ਤੇ ਮੈਂਹ ਵਿਖਾਉਣੀ ਆ, ਭੁਪਿੰਦਰ ਵੀਰੇ, ਕਿਹੜਾ ਸੂਆ ਸੂਈ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣੀ ਝੋਟੇ ਵਰਗੀ ਆ ਸੂਈ ਆ।
ਦੂਜਾ ਸੂਆ ਸੂਈ ਆ। ਹਾਂ, ਦੂਜਾ ਸੂਆ ਸੂਪੀ।
ਹਾਂਜੀ,
ਤੇ ਪਹਿਲੇ ਨੇ ਕਿੰਨਾ ਕੁ ਦੁੱਧ ਦਿੱਤਾ, ਇਹਦੇ ਮਾਲਕਾਂ ਨੂੰ ਪੁੱਛਿਆ?
ਮਾਲਕਾਂ ਨੇ ਤੇ ਆਖਿਆ 12-13 ਕਿਲੋ ਇਹਨੇ ਪਹਿਲੇ ਸੂਏ ਦੁੱਧ ਦਿੱਤਾ, ਤੇ ਹੁਣ ਇਹ ਮੰਨ ਲੈ ਪਰਸੋਂ ਦੀ ਸੂਈ ਆ ਤੇ 11-12 ਕਿਲੋ ਬੌਲੇ ਤੇ ਚੱਲਣ ਡਈ ਆ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਦੋ ਟਾਈਮ ਚਵਾ ਕੇ ਲੈ ਜੇ।
ਦਿੱਤਾ ਵੀ ਹੋਊਗਾ 12, 11, 12 ਕਿਲੋ ਬੋਲਾ ਕਰਮ ਵਾਲੀ ਕੋਲੇ ਸਟਾਰਟ ਆ।
ਬੌਲਾ ਹੀ ਆ, ਐ ਬੌਲਾ ਬਣੂਗਾ ਵੀ ਹੈਗਾ, ਇਹ ਨਹੀਂ ਵੀ ਖਰੇ ਨੜ ਭਾਵੇਂ ਕੋਈ ਬੌਲਾ ਬਣਾ ਕੇ ਤੇ ਫਿਰ ਲੈ ਜੇ ਇੱਥੇ।
ਨਹੀਂ, ਨਾੜੂਆ ਗਿੱਲਾ ਕੱਟੀ ਦਾ। ਨਹੀਂ ਠੀਕ ਆ, ਚੌਂਚੀ ਦੇ ਕੌਲੀ ਚੌਂਚਾ ਨਾਲ ਹੀ ਲਿਆਵੇ।
ਆ ਚਮਚੇ ਖਾਣ ਵਾਲਾ ਬੌਲਾ ਬਣਦੇ ਆ। ਤੇ ਸੂਆ ਦੂਜਾ।
ਨਹੀਂ ਠੀਕ ਆ, ਠੀਕ ਆ। ਸੂਆ ਦੂਜਾ। ਤੇ ਕੱਟੀ ਮਗਰ ਕਿਹੜੇ ਮਾਲੀ ਦੀ ਆ ਗਈ?
ਇਹ ਕੱਟੀ ਸੰਧੂ ਸਾਹਿਬ ਉਹਨੇ ਆਖਿਆ ਵੀ ਅਲਬਕਸ ਦਾ ਇਹਨੂੰ ਟੀਕਾ ਭਰਾਇਆ ਆ, ਤੇ ਹੈਗੀ ਵੀ ਅਲਬਕਸ ਦਿਸਣ ਨੂੰ ਦਈ ਆ ਵੀ।
ਅਲਬਕਸ ਦੀ ਆ ਗਈ ਕੱਟੀ। ਹਾਂ ਵਾਕਿਆ ਹੀ। ਬਾਕੀ ਵੀਰੇ ਮੈਂਹ ਬਹੁਤ ਚੰਗੀ ਆ ਤੇਰੀ, ਹੋਰ ਗੱਲਾਂ ਦੀਆਂ ਗੱਲਾਂ।
ਤੇ ਕੱਦ ਕਾਠ ਵੇਲੋ ਫੁੱਲ ਕੱਦ ਕਾਠ ਦੀ ਸਮਝੇ ਨਾ ਕੋਈ ਮਧਰੀ ਮੈਂਹ ਸਮਝੇ।
ਬਾਕੀ ਨੀਲੀ ਦੇ ਵਿੱਚ। ਹਾਂ ਹਾਂ, ਕਰੀ ਉਧਰ ਨੂੰ ਮਾੜੀ ਜੀ। 11, 12 ਕਿਲੋ ਬੋਲੇ ਤੋਂ ਸਟਾਰਟ ਆ ਸੱਜਣੋ। ਬਾਕੀ ਸਾਂਭੀ ਵੀ ਸੋਹਣੀ ਆ ਭੈਣਾਂ ਭਰਾਵਾਂ ਨੇ, ਉਹ ਓਕੇ ਰਿਪੋਰਟ।
ਬਹੁਤ ਹੀ ਠੰਡੀ ਧੀਰੀ ਮੱਝ, ਮੱਝਾਂ ਨਾਲ ਸਾਰਾ ਰਵਾ ਹੀ ਚੰਗਾ ਜਿੱਥੋਂ ਮੈਂਹ ਲਈ ਆਪਾਂ, ਬੜੀ ਚੰਗੀ ਚੰਗੀ ਮੈਂਹ ਰੱਖਦੇ ਹੋ।
ਰਵਾ ਹੀ ਬਾਹਲਾ ਚੰਗਾ ਹਨਾ। ਨਹੀਂ ਠੀਕ ਆ। ਆਹ ਸੱਜਣੋ ਜਿਹੜੀ ਕੱਟੀ ਨੂੰ ਇਹਨੇ ਜਨਮ ਦਿੱਤਾ, ਵੇਖੋ ਅਲਬਕਸ ਦੀ ਆ ਤੇ ਮੈਂਹ ਚੰਗੀ ਆ, ਪਿਓ ਵਾਲੇ ਪੱਖ ਤੋਂ ਵੀ ਕੱਟੀ ਚੰਗੀ ਆ। ਤੇ ਯਾਰ ਇੱਕ ਦੀਆਂ ਦੋ ਬਣ ਜਾਣੀਆਂ ਟੌਪ ਦੀਆਂ।
ਤੇ ਤੋਰ ਇਹਦੀ ਫਿਰ ਆਪਾਂ ਕਰਾਈਏ ਚੈੱਕ। ਤੇ ਹੁਣ ਧਾਰਾਂ ਧੂਰਾ ਵਿਖਾ ਦਈਏ ਨਾ ਵੀਡੀਓ 'ਚ।
ਵਿਖਾਉਂਦੇ ਧਾਰਾਂ, ਮੈਂ ਕਿ ਤੋਰ ਚੈੱਕ ਕਰਾ ਲਈਏ।
ਨਹੀਂ, ਪਸਮਾ ਕੇ ਹੀ ਤੋਰੀਏ ਸਗੋਂ।
ਪਸਮਾ ਕੇ।
ਹਾਂ, ਲੇਵੇ ਦਾ ਜੋਸ਼ ਫਿਰ ਸਾਰਾ ਕੁਝ ਸੈੱਟ ਆ ਜਾਊਗਾ। ਛੱਡ ਬੱਚਾ, ਤੂੰ ਦੋ ਧਾਰਾਂ ਵਿਖਾ। ਸੱਜਣੋ, ਥਣ ਲੱਗਾ ਕੀ ਕਹਿਣੇ ਕਰਮਾਂ ਵਾਲੀ ਨੂੰ, ਤੇ ਓਕੇ ਰਿਪੋਰਟ ਮੈਂ ਆ। ਪਸਮੇ ਆਉਣ ਦਿਓ ਤੇ ਫੇਰ ਆਪਾਂ ਤੁਹਾਨੂੰ ਧਾਰਾਂ ਧੂਰਾ ਕਰਾ ਦਈਏ ਚੈੱਕ, ਕੀ ਖਰੀਦਣੀ ਸੌਖੀ ਹੋ ਜੂ।
7 ਸਾਲਾਂ ਦਾ ਭਾਅ ਲਓ।
ਅੱਛਾ, ਇੰਨੀ ਪੋਲੀ ਆ।
ਐਡਾ ਚਵਾ ਕਰਮਾਂ ਲੱਗਾ
ਨਹੀਂ, ਥਣ ਹੀ ਬਾਹਲਾ ਕੰਮ ਦਾ ਲੱਗਾ ਭੁਪਿੰਦਰ ਵੀਰੇ।
ਕਿਸੇ ਵੀ ਗੱਲੋਂ ਮੈਂ ਕੁਸੀ ਨਹੀਂ ਗੀ ਵੀ।
ਨਹੀਂ, ਓਕੇ ਰਿਪੋਰਟ ਆ, ਬਹੁਤ ਸੁੰਦਰ ਮੈਂਹ ਆ ਤੇਰੀ। ਲਓ ਵੀ ਸੱਜਣੋ,
ਵੇਖੋ ਸੰਧੂ ਸਾਹਿਬ, ਐ ਥਣ ਵੇਖੋ ਝੋਟੀ ਨੇ ਬਣਾਇਆ।
ਮੈਂ ਨਾ ਯਾਰ ਬਾਈ ਕੱਟੀ ਮੂਹਰੇ ਬੰਨਤੀ ਆ ਤੇ ਪਸਮਾ ਕੀਤਾ ਕਰਮਾਂ ਵਾਲੀ ਨੇ।
ਫਿਰ ਕਰਮਾਂ ਵਾਲੀ ਕੋਈ ਡਰਦੀ ਨਹੀਂ, ਭਾਵੇਂ ਗਲਾਸੀ ਦੁੱਧ ਇਸ ਤਰ੍ਹਾਂ ਮਿਲੂ ਗਲਾਸੀ ਦੁੱਧ ਤੇ ਵੀ।
ਤੇ ਬਾਕੀ ਅੱਛਾ, ਸਮੇਂ ਤੋਂ ਸਮੇਂ ਤੱਕ ਹੀ।
ਸਮੇਂ ਤੋਂ ਸਮੇਂ ਤੱਕ ਆਪ ਛੱਡਣੀ ਪਊਗੀ, ਇੰਨੀ ਮਿੱਠੀ ਆ ਵੀ।
ਕਿਆ ਬਾਤ ਆ। ਤੇ ਬਾਕੀ ਟਾਈਮ ਵੀ ਮੇਰੇ ਹਿਸਾਬ ਨਾਲ ਹਜੇ ਕੁਛ ਵੀ ਨਹੀਂ ਹੋਇਆ
ਆ ਟਾਈਮ ਕੋਈ ਵੀ ਨਹੀਂ ਅਜੇ ਹੋਇਆ ਤੇ।
ਹਨਾ। ਹਾਂ ਹਾਂ, ਚਲਾ ਦੇ। ਵੇਖੋ ਸੱਜਣੋ, ਨਹੀਂ ਠੀਕ ਆ ਜੱਟਾ, ਕੋਈ ਸ਼ੱਕ ਨਹੀਂ।
ਵੇਖੋ ਬਾਲਟੀ ਥੱਲਾ ਕੱਢਣ ਨੂੰ ਕਰਦੀ ਕਿ ਨਹੀਂ?
ਇਹ ਆ ਵੀ ਗਵਾਂਢੀਆਂ ਘਰੇ ਵੀ ਚਵਾਈ ਸੁਣੂਗੀ ਹਨਾ, ਜੇ ਬੰਦਾ ਚੰਗਾ ਖਿੱਚ ਕੇ ਚੋਣ ਵਾਲਾ ਹੋਵੇ ਤੇ ਬਾਲਟੀ ਦਾ ਖੜਕਾ ਗਵਾਂਢੀਆਂ ਘਰੇ ਵੀ ਜਾਊਗਾ।
ਹਾਂ, ਇਹਨੇ ਗਵਾਂਢੀਆਂ ਘਰੇ ਸੁਣੂਗਾ ਆਵਾਜ਼ ਤੇ ਆ ਨਹੀਂ ਸੁਣਦਾ ਵੇਖੋ।
ਨਹੀਂ, ਵਾਕਈ ਓਕੇ ਰਿਪੋਰਟ ਆ। ਮਗਰ ਲਿਆਂ ਦੀਆਂ ਵੀ ਮਾਰੀ।
ਆ ਮਗਰਾਂ ਵੀ ਵਿਖਾ ਦੇ।
ਲਓ ਵੀ ਸੱਜਣੋ, ਇਸ ਗੱਲ ਵੱਲੋਂ ਬੇਫਿਕਰ ਹੋ ਜਿਓ, ਕੋਈ ਭੂਰ ਛੱਟਾ ਨਾੜ ਗੰਢ ਗਾਰੰਟੀ ਆ ਭੁਪਿੰਦਰ ਵੀਰ ਕਹਿੰਦਾ।
ਕੋਈ ਭੂਰ ਛਟਾ ਹੋਵੇ ਆਪਣੀ ਗਰੰਟੀ ਹੋਊਗੀ।
ਬਾਕੀ ਸ਼ੀਸ਼ਾ ਸਾਹਮਣੇ ਕਰਤਾ ਮੈਂ ਤੁਹਾਡੇ, ਟੌਪ ਦੀ ਚਵਾਈ ਲੱਗੀ ਆ। ਕਿਆ ਕਹਿਣੇ ਯਾਰ, ਆਪ ਹੀ ਵਗੀ ਜਾਂਦੀ, ਪੋਲੀ ਬਹੁਤ ਆ।
ਤੋਰ ਦੇ ਮੈਂ।
ਤੋਰੀਂ ਵੀਰੇ ਕਰਾ। ਵੇਖੋ ਸੱਜਣੋ, ਇੱਕ ਥਣ ਵੀ ਜੇ ਕਹਿ ਦਈਏ ਨਾ ਗੁਲਾਬੀ ਲੱਗਾ ਹੋਇਆ ਕਰਮਾਂ ਵਾਲੀ ਨੂੰ, ਵੇਖੋ ਕੀ ਕਹਿਣੇ ਆ। ਤੇ ਘਰੇ ਬੈਠੇ ਖਰੀਦ ਸਕਦੇ ਹੁਣ ਤੁਸੀਂ, ਕਿਉਂਕਿ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਤੀਆਂ ਸਾਰੀ, ਮੈਂ ਪਾਸ ਕਰ ਲਈ ਆਪਾਂ ਵੀਡੀਓ ਦੇ ਵਿੱਚ। ਕੀ ਕਹਿਣੇ ਆ। ਹਾਂ, ਲੈ ਚੱਲੀ ਮਾੜੀ ਜੀ ਲੰਮੀ ਵੀਰੇ। ਸੱਜਣੋ, ਕੱਦ ਕਾਠ ਨੀਲੀ ਦੇ ਮੁਕਾਬਲੇ ਟੌਪ। ਬੱਚੇ ਜਿਹੋ ਜਿਹੇ ਟੀਕੇ ਲਵਾ ਲਓਗੇ ਉਹੋ ਜਿਹੇ ਲਾ ਦੂਗੀ ਕਰਮ ਵਾਲੀ ਇਹ।
ਇਹ ਆਪ ਸੰਧੂ ਸਾਹਿਬ ਬਾਬਰ 2 ਦੀ ਆ ਆਪ ਬਾਬਰ।
ਲਓ ਵੀ ਸੱਜਣੋ, ਵੱਡਾ ਇੱਕ ਹੋਰ ਬਾਈ ਨੇ ਦੱਸਿਆ ਕਿ ਬਾਬਰ 2 ਦੀ
ਭਾਵੇਂ ਕੋਈ ਚੈੱਕ ਕਰਾ ਲੇ, ਡੀਐਨਏ ਕਰਾ ਲੇ, ਬਾਬਰ 2, ਬਾਬਰ 2 ਦਾ ਟੀਕਾ ਆਪ ਉਹਦੀ ਆ।
ਡੀਐਨਏ ਕਰਾ ਲੇ, ਬਾਬਰ 2 ਦੀ ਆ। ਕਿਆ ਬਾਤ ਆ, ਤਾਂ ਹੀ ਵੀਰੇ ਏਡੀ ਚੰਗੀ ਬਣੀ ਆ। ਵੇਖੋ ਸੱਜਣੋ, ਪਸਮਾ ਕੀਤਾ ਤੇ ਥਣ ਕੱਢਿਆ ਕਰਮ ਵਾਲੀ ਨੇ, ਚਾਰ ਇੱਕੋ ਜੇ, ਕੋਈ ਵੱਧ ਘੱਟ ਨਹੀਂ। ਤੇ ਵੀਰੇ ਆਪਾਂ ਇਹਦੀਆਂ ਸਿਫਤਾਂ ਬਹੁਤ ਕਰ ਲਈਆਂ, ਕਿਉਂਕਿ ਸਿਫਤ ਵਾਲੀ ਚੀਜ਼ ਸੀ ਆਪਣੀ, ਹਨਾ।
ਹਾਂ, ਨਹੀਂ ਹੈਗੀ ਸੰਧੂ ਸਾਹਿਬ ਸਿਫਤ ਵਾਲੀ ਆ, ਐਵੇਂ ਸਾਹਮਣੇ ਤੇ ਆਪਾਂ ਕਿਤੇ ਵੀ ਆਣ ਕੇ ਵੇਖੇ ਝੋਟੀ ਤੇ ਫੇਰ
ਹਾਂ, ਜਦੋਂ ਆ ਕੇ ਵੇਖੂਗਾ, ਕਈ ਪਸ਼ੂ ਵੀਡੀਓ 'ਚ ਸੱਜਣੋ ਘੱਟ ਜੱਜਦੇ ਹੁੰਦੇ ਆ, ਮੇਰੀ ਗੱਲ ਨੋਟ ਕਰ ਲਿਓ।
ਆਰ ਕਰ ਤੂੰ ਵੇਖੋ ਝੋਟੀ ਕੋਈ ਸਿੰਗ ਨੂੰ ਛੈਣੀ ਨਹੀਂ ਜੋ ਲੱਗੀ।
ਹਾਂ, ਤੇ ਸਾਹਿਬ ਇਹਦਾ ਵੀਰੇ ਰੇਟ ਕੀ ਰੱਖਾਂਗੇ ਹੁਣ ਆਪਾਂ?
ਰੇਟ ਸੰਧੂ ਸਾਹਿਬ ਲੋਕ ਤੇ ਮੰਗੀ ਜਾਂਦੇ 1.5 ਲੱਖ, ਆਪਾਂ 1.5 ਲੱਖ ਨਹੀਂ ਕਰਨਾ ਇਹਦਾ।
ਕਿਉਂਕਿ ਸਿਫਤ ਬਹੁਤ ਕਰ ਲਈ, ਨਜਾਇਜ਼ ਰੇਟ ਨਹੀਂ ਕਰਨਾ। ਠੀਕ ਆ।
ਇਹ ਆਪਾਂ 1,32,000 ਦੇ ਦੇ ਦਾਂਗੇ।
1,32,000 ਰੁਪਈਆ ਰੇਟ ਰੱਖੀਏ, ਮਾਣ ਤਾਨ ਕਿੰਨਾ ਕੁ ਕਰੀਏ?
ਮਾਣ ਤਾਨ ਕੋਈ ਨਹੀਂ ਕਰ ਦਾਂਗੇ,
ਕਿਉਂਕਿ ਕਿਸੇ ਭੈਣ ਭਰਾ ਨੇ ਖਰੀਦਣੀ, ਕਿਰਾਏ ਭਾੜੇ ਬਹੁਤ ਪੈਂਦੇ ਐ ਨਾ ਕਰ।
2000 ਮਾਣ ਤਾਨ ਕਰ ਦਾਂਗੇ, 1.30 ਦੀ ਦੇ ਦਾਂਗੇ।
1.30 ਦੀ ਚੱਲ ਕੋਈ ਆ ਗਿਆ ਤਾਂ ਫੇਰ ਵੀ ਮਾਨਤਾਨ ਕਹਿ ਕਰਾਂਗੇ।
ਚਲੋ ਕੋਈ ਨੀ, ਮਾੜਾ ਮੋਟਾ ਕਰ ਦਾਂਗੇ ਯਾਰ, ਕਿਸੇ ਨੂੰ ਮੋੜਦੇ ਨਹੀਂ, ਮਾੜਾ ਮੋਟਾ ਕਰ ਦਾਂਗੇ।
ਲਓ ਵੀ ਸੱਜਣੋ, 1,30,000 ਦੇ ਵਿੱਚੋਂ ਮਾਨਤਾਨ ਇੱਕ ਝੋਟੀ।
ਤੇ ਝੋਟੀ 16 17 ਕੋਲ ਜੇ ਦੁੱਧ ਨਾ ਦੇਵੇ ਤੇ ਭਾਵੇਂ ਕੁਛ ਫੋਨ ਕਰਕੇ ਮੈਨੂੰ ਆਖਦੇ ਦੁੱਧ ਨਹੀਂ ਵੱਧਦੀ।
ਨਹੀਂ ਠੀਕ ਆ, ਧੰਨਵਾਦ ਆ। ਬਾਕੀ ਬਹੁਤ ਸਮਝਦਾਰ ਬੈਠੇ ਲੋਕ ਹਨਾ।
ਹਾਂਜੀ।
ਸੱਜਣੋ, ਨੀਲੀ ਰਾਵੀ ਦੀ ਤੁਹਾਨੂੰ ਮੈਂ ਵਿਖਾਈ ਆ ਜਿਹੜੀ ਬਾਬਰ 2 ਦੀ, ਤੇ ਇਹ ਜਿਹੜੀ 2 ਨੰਬਰ ਮੈਂ ਉਹ ਵੀਰ ਕੋਲੇ ਇਹ ਆ।
ਥੱਲੇ।
ਆਜੋ ਇਹਦੀ ਵੀ ਲਈਏ ਜਾਣਕਾਰੀ। ਇੱਕ ਫਿਰ ਭੁਪਿੰਦਰ ਵੀਰ ਇਹ ਆ ਗਈ ਆਪਣੇ ਕੋਲੇ ਹਨਾ, ਇੱਕ ਉਹ ਮੈਂ ਤੇ ਇੱਕ ਇਹ, ਦੋ ਮਈਆਂ ਅੱਜ ਆਪਣੇ ਕੋਲੇ।
ਹਾਂਜੀ, ਇੱਕ ਇਹ ਸੰਧੂ ਸਾਹਿਬ, ਇੱਕ ਇਹ ਆ। ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਇਹਨੇ ਸੂਣਾ ਇਹਨੇ।
ਦੂਜਾ ਸੂਆ, ਤੇ ਪਹਿਲੇ ਨੇ ਕਿੰਨਾ ਕੁ ਦੁੱਧ ਦੇਤਾ?
ਆ ਦੂਜੇ ਸੂਏ ਸੂਣਾ। ਪਹਿਲੇ ਨੇ ਇਹਨੇ ਦੁੱਧ ਦਿੱਤਾ 10 ਕਿਲੋ। ਐਵੇਂ ਝੂਠ ਮਾਰੂੰਗਾ, ਮੈਂ ਆਖਿਆ ਗਿਆ ਕਿ 12 13 10 ਕਿਲੋ ਪਹਿਲੇ ਸੂਏ ਦੁੱਧ।
ਨਹੀਂ, 10 ਕਿਲੋ ਦੁੱਧ ਤੱਕੜੀ ਤੇ ਰੱਖੀਏ ਬਹੁਤ ਹੁੰਦਾ।
ਤੱਕੜੀ ਦੇ ਬੜਾ ਹੁੰਦਾ ਹੈ ਪਹਿਲੇ ਨੇ।
ਨਹੀਂ ਨਹੀਂ, ਵਾਕਈ
ਤੇ ਬਹੁਤ ਹੀ ਠੰਡੀ ਸੀਲ ਆ ਵੀ ਜਿਤਨਾ ਮਰਜ਼ੀ ਥਾਣਾ ਨੂੰ ਵੇਲੇ ਦੇ ਲੋ ਏਡੀ ਮੈਂ ਇਧਰ ਆਪ ਚੁੱਕ ਲੈਂਦੀ, ਇਧਰ ਵੇਖੋ।
ਕਿਆ ਬਾਤ ਆ, ਗਾਵਾਂ ਵਰਗੀ ਪੂਛ ਚੱਕਦੀ ਆ ਯਾਰ। ਕਿਆ ਬਾਤ ਆ, ਲੱਤਾਂ ਚੌੜੀਆਂ ਕਰਦੀ ਸਗੋਂ।
ਏਡੀ ਮੈਂ ਠੰਡੀ ਆ ਫਿਰ। ਇਧਰ ਵੇਖੋ, ਕਹਿੰਦੇ ਅੱਜ ਸੰਧੂ ਸਾਹਿਬ ਮਗਰ ਕਿਤੇ ਮੈਂ ਲੱਤ ਪੁੱਟ ਜੇ ਤੇ।
ਕਿਆ ਬਾਤ ਆ, ਬਹੁਤ ਸਿਆਣੀ ਆ ਹਨਾ।
ਹਾਂਜੀ।
ਠੀਕ ਆ, ਸੂਆ ਦੂਜਾ।
ਹਾਂਜੀ, ਦੂਜਾ ਸੂਆ।
ਤੇ ਭੁਪਿੰਦਰ ਵੀਰੇ ਦਿਨ ਕਿੰਨੇ ਲੈ ਜੂ?
ਦੇ ਨੇ ਸੰਧੂ ਸਾਹਿਬ 3 ਕੁ ਦਿਨ ਲੈ ਜੂ, 2-3 ਦਿਨ ਮਾਂ ਖੜੂ ਆ, ਤਿਆਰੀ ਸੂੰਦੀ, ਹੋ ਸਕਦਾ ਪਾਸੇ ਜਾ ਕੇ ਸੂ ਵੀ ਸਕਦੀ, ਲਾਰੇ ਲੂਰੇ ਵੱਜਾਂ ਗੱਡੀ 'ਚ।
ਹਾਂ, ਤਿਆਰੀ ਆ ਹਨਾ। ਯਾਰ ਐਤਕੀ ਦੁੱਧ ਮੈਂ 12 ਕਿਲੋ ਤਾਂ ਦੇ ਦੂੰ
12 ਦੇ ਵੱਧ ਦਊ ਐਤਕੀ।
ਹਨਾ, ਇਹਨਾਂ ਦਾ ਕਰਮ ਵਾਲੀ ਦਊ।
ਹਾਂ, ਇਹ ਮੈਂ ਆਪਾਂ ਦਰਿਆ ਦੇ ਕੰਢੇ ਤੋਂ ਲਈ, ਬਾਹਰ ਦੀ ਜੂਹ ਦੀ ਮੱਝ ਆ, ਪੂਰਾ ਚਰਦੇ ਚੁਰਦੀ ਬਾਹਰ ਛੱਡਿਆ ਮੈਂ।
ਅੱਛਾ,
ਹਾਈ ਦੀ ਮੈਂ ਠੰਡੀ ਸੀਲ ਆ ਵੀ।
ਕਿਆ ਬਾਤ ਆ, ਬਾਕੀ ਵਜਨ ਵਜਨ ਚੰਗਾ ਤੇ ਥਣਾ ਥੁਣਾ ਲੋ ਭਰ ਲੋ ਕੇ।
ਹਾਂ, ਵਜਨ ਚੰਗਾ ਮੈਂ ਦਾ। ਓਕੇ, ਆਪਣੀ ਗਰੰਟੀ ਹੋਊਗੀ।
ਠੀਕ ਆ,
ਪਿੱਛੇ ਦੀ ਕੋਈ ਵੀਡੀਓ ਪਾ ਦੇ ਤੇ ਕਿਰਾਇਆ ਆਪਾਂ ਦੇਵਾਂਗੇ ਜੇ ਮੱਝ ਪਿੱਛਾ ਕੱਢ ਜੇ। ਥਾਣਾ ਦੀ ਕੋਈ ਗੰਢ ਕੋਈ ਭੂਰ ਛੱਟੇ ਦੀ ਹੋਏ।
ਥਣਾ ਥੁਣਾ ਲੋ। ਹਾਂ, ਤੇ ਬਾਕੀ ਗੱਭਣ ਮੈਂ ਆ ਕੇ ਅਗਲਾ ਆਪਦੀ ਪਾਸ ਵੀ ਕਰ ਸਕਦਾ।
ਆਹ ਆਪਦੇ ਜਿਹੜਾ ਮਰਜ਼ੀ ਤਸੱਲੀ ਕਰੇ ਦੋਵਾਂ ਮੱਝਾਂ ਦੇ ਆਪਣੇ ਆਣ ਕੇ, ਭਾਵੇਂ ਉਹ ਮੱਝ ਦੂਜੀ ਮੱਝ ਦੋ ਟਾਈਮ ਚੋ ਕੇ ਜਿੱਤ।
ਉਹ ਤਾਂ ਸੂਣਾ ਮੈਂ ਆਪਣੀ ਸੂਈ ਆ।
ਹਾਂ,
ਵੀਰੇ ਖੋਲੀ ਮਾੜੀ ਜੀ ਮੇਰਾ ਭਰਾ, ਤੋਰ ਕਰਾ ਦੇ ਚੈੱਕ। ਲਓ ਵੀ ਸੱਜਣੋ, ਦੂਜਾ ਸੂਆ ਤੇ ਦੂਜਾ ਸੂਆ ਹੀ ਉਹ ਬਾਬਰ 2 ਵਾਲੀ ਜਿਹੜੀ, ਤੇ ਇਹ ਵੀ ਝੋਟੀ ਬਟਨਾਂ ਵਾਲੀ ਕਹਿ ਸਕਦੇ ਆ ਆਪਾਂ ਵੀ, ਬਹੁਤ ਚੰਗਾ ਥਣ ਲੇਵਾ।
ਆਪਾਂ ਤਾਂ ਇੱਥੇ ਆਣ ਕੇ ਤਸੱਲੀ। ਥਣ ਥਣ ਬੜਾ ਚੰਗਾ ਲੱਗਾ।
ਕਿਆ ਕਹਿਣਾ ਹੀ ਆ ਕਰਮ ਵਾਲੀ ਨੂੰ ਨਾ। ਵੇਖੋ ਪਾਵਰ ਵਾਲਾ ਥਣ ਬਈ, ਚਵਾਈ ਬਹੁਤ ਪੋਲੀ ਨਿਕਲੂ ਹਨਾ ਇਹਦੀ ਵੀ।
ਬਹੁਤ ਚਵਾ ਸੰਧੂ ਸਾਹਿਬ, ਤਿੱਪੀ ਏਡਾ ਚਵਾ ਪੋਲਾ ਨਿਕਲਿਆ ਗੰਤੀ ਨਹੀਂ।
ਠੀਕ ਹੈ, ਨਹੀਂ ਮੈਂ ਚੰਗੀ ਆ, ਵਜਨ ਵਜੂਦ ਵਾਲੀ। ਹਾਂ ਕਮਾਲਾ, ਕੋਈ ਗੱਲ ਨਹੀਂ। ਵੇਖੋ ਸੱਜਣੋ, ਕਿਆ ਬਾਤ ਆ, ਲੇਵਾ ਭਾਂਡਾ ਵੇਖੋ ਕਰਮ ਵਾਲੀ ਦੇ, ਹਜੇ ਨੇ ਸੂੰਦੀ ਕਰਦੀ ਨੇ ਲੇਵਾ ਇਹਨਾਂ ਦਾ ਹੋਰ ਬਣਾਊਗੀ ਅਜੇ।
ਇਹਨਾਂ ਬਣਾਓ ਅਜੇ ਹੋਰ ਪੜਨ ਵਾਲਾ ਚੱਡਾ ਹੈ।
ਹਾਂ, ਬਾਕੀ ਐ ਆ ਲੇਵਾ ਵੇਖੋ ਕਿੰਨਾ ਸੋਹਣਾ ਭੁਪਿੰਦਰ ਵੀਰ, ਇਹਦਾ ਨਾ ਤਾਂ ਧੱਕ ਗਾਂਹ ਨੂੰ ਨਾ ਬਾਹਲੀ ਪਛਾਣ ਨੂੰ, ਐ ਸੈਂਟਰ ਚ ਆ ਹਨਾ।
ਸਿੰਘ ਮੂੰਹ ਦੀ ਬਹੁਤ। ਹਾਂਜੀ ਹਾਂਜੀ ਹਾਂਜੀ। ਥਣ ਬਹੁਤ ਵਧੀਆ ਲੱਗਾ ਇਹਨੂੰ ਵੀ ਥਣ।
ਹਾਂ, ਪਿੱਠ ਪੁੜਾ ਬਹੁਤ ਚੰਗਾ।
ਹਾਂਜੀ।
ਠੀਕ ਆ, ਨਹੀਂ ਚੰਗੀ ਆ, ਜੈਲੀ ਵਾਲੀ ਆ।
ਫਿਰ ਸੰਧੂ ਸਾਹਿਬ ਪਤਲੀ ਚਮੜੀ ਦੀ ਮੱਝ ਇਧਰ ਇਧਰ। ਹਾਂ, ਬਹੁਤ ਠੰਡੀ ਮੈਂ ਆ ਤੇ ਏਡੀ ਠੰਡੀ ਕਿਤੇ ਜਿੱਦਾਂ ਮਰਜ਼ੀ ਤੇ ਥਣਾਂ ਨੂੰ ਹੱਥ ਲਾਈ ਗਏ ਤੇ ਕਿਤੇ ਮੈਂ ਆਹ ਜੇ ਲੱਤ ਇਧਰ ਵੇਖ ਲਓ।
ਮੈਂ ਪੂਛ ਚੱਕ ਲਈ, ਕਿੰਨੀ ਪਤਲੀ ਆ ਹਨਾ, ਜਵਾਕ ਬਹਿ ਜੇ ਥੱਲੇ ਆ ਕੇ। ਕਿਆ ਬਾਤ।
ਨਹੀਂ ਤੇ ਉਹੋ ਜੀ ਮੈਂ ਥੋੜਾ ਛੜਾਕਲ ਕੋਈ ਵੀ ਛੜਾ ਮਾਰ ਜੇ।
ਹਾਂ, ਜੇ ਕੈਮਰੇ ਤੋਂ ਹੀ ਅੱਧੀਆਂ ਤਾਂ ਊਂ ਭੂਸਰ ਜਾਂਦੀਆਂ ਵੇਖ ਕੇ ਹਨਾ।
ਹਾਂ ਹਾਂਜੀ।
ਤੇ ਇਹਦਾ ਭੁਪਿੰਦਰ ਵੀਰੇ ਰੇਟ ਕੀ ਰਹੂਗਾ ਫਿਰ ਇਹ ਮੈਂ ਦਾ ਆਪਣੀ ਦਾ?
ਇਹ ਰੇਟ ਸਾਹਿਬ ਮੁੱਲ ਤੇ ਭਾਵੇਂ ਚਲੋ ਮੰਗਣ ਨੂੰ ਲੱਖ ਮੰਗੀ, ਇੱਕ ਪੰਜ ਮੰਗੀਏ। ਤੇ 95,000 ਦੀ ਮੈਂ ਦੇ ਦਾਂਗੇ।
ਠੀਕ ਆ। ਨਹੀਂ, ਕੋਈ ਸ਼ੱਕ ਨਹੀਂ, 95,000 ਦੀ।
ਹਾਂਜੀ।
90 ਦੇ 5।
ਹਾਂ, 90 ਦੇ 5।
ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ ਲਹਿੰਦੇ ਪੰਜਾਬ ਵਾਲਾ ਕਰ ਦਿਆਂਗੇ ਨਾ?
ਕਰ ਦਾਂਗੇ, ਕੋਈ ਨਹੀਂ। ਕਰ ਦਾਂਗੇ, ਮੌਕੇ ਤੇ ਕਰ ਦਾਂਗੇ।
ਕਿਆ ਬਾਤ, ਕੋਈ ਸ਼ੱਕ ਨਹੀਂ ਬਾਈ, ਕੋਈ ਬਾਹਲਾ ਰੇਟ ਨਹੀਂ ਤੇਰਾ, ਜਾਇਜ਼ ਆ। ਸੱਜਣੋ, 95,000 ਦੇ ਵਿੱਚੋਂ ਮਾਣ ਤਾਣ ਯਾਰ, ਮੈਂ ਮੇਰੇ ਪਸੰਦ ਆਈ ਆ, ਬਾਕੀ ਤੁਹਾਡੇ ਆਉਣੀ ਚਾਹੀਦੀ ਆ, ਕਿਉਂਕਿ ਤੁਸੀਂ ਜਿਹੜੇ ਪੈਸੇ ਇੱਥੇ ਖਰਚ ਕਰਨੇ ਆ। ਕੱਲੀ ਸੂਣ ਸੂਣ ਵਾਲੀ ਆ ਤੇ ਬਾਕੀ ਮੈਂਹ ਦੇ ਵਿੱਚ ਊੜਾ ਬੰਨਾ ਕੋਈ ਨਹੀਂ, ਚੰਗੀ ਆ। 95 ਚੋਂ ਮਾਣ ਤਾਣ। ਹੋਰ ਕੋਈ ਸੁਨੇਹਾ ਪੱਤਰ?
ਹੋਰ ਸਭ ਠੀਕ ਠਾਕ ਆ, ਤੇ ਜੇ ਕੋਈ ਬਾਹਲਾ ਆਖੂਗਾ ਤੇ ਬਿਆਨਾ ਦੇ ਦੇ, 5000 ਰੁਪਇਆ ਸਾਈ ਪਾ ਦੇ, ਮੱਝ ਸਵਾ ਕੇ ਘੱਲ ਦਾਂਗੇ ਆਪਾਂ ਇਹ।
ਅੱਛਾ, ਪੱਕੀ ਗੱਲ ਆ?
ਹਾਂ, ਏਡੀ ਮੱਝ ਦੀ ਆਪਾਂ ਨੂੰ ਗਰੰਟੀ, ਮੱਝ ਸਵਾ ਕੇ ਘੱਲ ਦਾਂਗੇ।
ਓਕੇ, ਫੇਰ ਤਾਂ ਗੱਲਾਂ ਹੀ ਖਤਮ ਹੋ ਗਈਆਂ।
ਹਾਂਜੀ, ਕਿਸੇ ਨੂੰ ਕੋਈ ਅਗਲਾ ਡਰਦਾ ਹੀ ਆ ਵੀ ਪਰੇ ਆ ਦੂਰ ਜਾਣੀ ਆ।
ਵੀ ਦੂਰ ਜਾਣੀ ਆ ਕਰਨੀ ਆ। ਲੋ ਵੀ ਸੱਜਣੋ, ਬਿਆਨਾ ਪਾ ਦਿਓ ਵੀਰ ਕਹਿੰਦਾ, ਤੇ ਆਪਣੇ ਤੋਂ ਮੈਂਹ ਭਾਵੇਂ ਸੂਈ ਵੀ ਲੈ ਜਾਓ, ਕਹਿੰਦਾ ਐ ਗਰੰਟੀ ਆ ਆਪਾਂ ਨੂੰ, ਕੋਈ ਐ ਨਹੀਂ ਹੈਗਾ ਯਾਰ ਵੀ ਗੱਬਣ ਗੱਬਣ ਨਿਕਲ ਜੇ ਤੇ ਵੀ ਕੰਮ ਫਾਈਨਲ ਆ। ਧੰਨਵਾਦ ਆ ਵੀਡੀਓ ਨੂੰ ਵੇਖਣ ਲਈ।